ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾ ਇੱਕ ਸ਼ੇਰ ਹੈ ਕਿ ਜੰਗ ਜਿੱਤਣ ਨੂੰ ਜਦੋਂ ਵੀ ਘਰੋਂ ਨਿਕਲੇ, ਕਾਹਤੋਂ ਸਾਡੀਆਂ ਹੀ ਬੁਰੀਆਂ 'ਚ ਸਰ੍ਹੋਂ ਨਿਕਲੇ। ਇਹ ਗੱਲ ਢੁਕਦੀ ਹੈ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਏ ਬਿਆਨ ਦੇ ਉੱਤੇ, ਰਘਬੀਰ ਸਿੰਘ ਜਿਹੜਾ ਸਿੰਘ ਸਾਹਿਬ ਨੇ। ਵਿਦੇਸ਼ਾਂ ਦੇ ਵਿੱਚ ਜਿਹੜੇ ਪੰਜਾਬ 'ਚ ਰਹਿੰਦੇ, ਉਹਨਾਂ ਨੂੰ ਸ਼ਾਇਦ ਨਹੀਂ ਪਤਾ ਕਿ ਵਿਦੇਸ਼ਾਂ ਦੇ ਪਿਛਲੇ ਪੈਂਤੀ ਸਾਲ ਤੋਂ ਸਾਡੇ ਸਿੰਘ ਜਿਹੜੇ ਨੇ, ਉਹ ਆਪਣੀਆਂ ਬੱਚੀਆਂ ਬਚਾਉਣ ਵਾਸਤੇ ਇਹ ਲਵ ਜਿਹਾਦ ਤੋਂ, ਗਰੂਮਿੰਗ ਗੈਂਗ ਤੋਂ ਜੱਦੋ-ਜਹਿਦ ਕਰਦੇ ਪਏ ਨੇ ਇੰਗਲੈਂਡ ਦੇ ਵਿੱਚ। ਹੁਣ ਇਹ ਗਰੂਮਿੰਗ ਗੈਂਗ ਵਾਲੇ ਪਿੱਛੇ ਮੈਟਰੋਪੋਲੀਟਨ ਪੁਲਿਸ ਨੇ ਫੜ ਕੇ ਵੀ ਲਿਆਈ ਹੈ। ਤੀਹ ਤੀਹ, ਪੈਂਤੀ ਪੈਂਤੀ, ਚਾਲੀ ਚਾਲੀ ਸਾਲ ਦੇ ਬੰਦੇ ਇਹਨੇ ਗੁਰਦੁਆਰਿਆਂ 'ਚ ਸਾਡੇ ਹੀ ਸਾਡੇ ਸਿੱਖ ਕੜੇ ਪਾ ਕੇ ਨਾਲ ਲੈ ਕੇ ਆਉਂਦੇ ਨੇ, ਜਿਹੜੇ ਏਜੰਟ ਬਣੇ ਹੋਏ ਨੇ। ਤੇ ਉਹ ਬੱਚੀਆਂ ਜਿਹੜੀਆਂ ਨੇ, ਉਹ ਨਸ਼ੇ ਦੇ ਕੀਆਂ ਕੁਝ ਵੀ ਕਰਕੇ ਬਾਰਾਂ ਬਾਰਾਂ ਤੇਰਾਂ ਸਾਲ ਦੀਆਂ ਬੱਚੀਆਂ ਉਹ ਲੈ ਜਾਂਦੇ ਨੇ। ਉਹ ਗੋਰੀਆਂ ਵੀ ਨੇ, ਉਹ 'ਚ ਹਿੰਦੂਆਂ ਦੀਆਂ ਬੱਚੀਆਂ ਵੀ ਨੇ। ਇਹ ਬਹੁਤ ਗੰਦ ਪਿਆ ਹੋਇਆ, ਕਿਉਂਕਿ ਮੈਨੂੰ ਨਹੀਂ ਪਤਾ ਕਿ ਕਿਹੜਾ ਧਰਮ ਸਿਖਾਉਂਦਾ ਹੈ ਵੀ ਕਿਹੜੀ ਕਿਹੜਾ ਮੌਲਵੀ ਹੈ, ਕਿਹੜਾ ਮੁਫਤੀ ਹੈ, ਕਿਹੜੀ ਕੁਰਾਨ ਹੈ, ਕਿਹੜਾ ਐਸੀ ਧਾਰਮਿਕ ਕਿਤਾਬ ਹੈ, ਕਿਹੜੀ ਐਸੀ ਜਿਹੜੀ ਪਵਿੱਤਰ ਕ- ਜਿਹਨੂੰ ਵੱਡੀ ਕਿਤਾਬ ਹੈ, ਉਹ ਇਹ ਸਿਖਾਉਂਦੀ ਹੈ ਵੀ ਤੁਸੀਂ ਬੱਚੀਆਂ ਨੂੰ ਤੁਸੀਂ ਇੱਦਾਂ ਦੇ ਗਲਤ ਕੰਮ ਕਰੋ। ਇਹ ਧਰਮ ਨਹੀਂ ਹੈ, ਇਹ ਸ਼ੈਤਾਨ ਦਾ ਕੰਮ ਹੋ ਸਕਦਾ ਹੈ, ਇਹ ਇਨਸਾਨ ਦਾ ਕੰਮ ਵੀ ਨਹੀਂ ਹੈ ਤੇ ਖੁਦਾਈ ਕਲਾਮ ਤੇ ਬਹੁਤ ਦੂਰ ਦੀ ਗੱਲ ਹੈ। ਸੋ ਇਹ ਬਹੁਤ ਜਦੋਂ ਲੜਾਈ ਲੱਗੀ, ਹੁਣ ਜੇ ਸਲਮਾਨ ਸਲਮਾਨ ਮਿਸਬਾਹੀ ਬੋਲਿਆ, ਅਸੀਂ ਉਹਨੂੰ ਜਵਾਬ ਦਿੱਤਾ, ਇਹ ਮਸਲਾ ਉਹਨੇ ਮਾਫੀ ਮੰਗੀ, ਮਸਲਾ ਖਤਮ ਹੋ ਗਿਆ। ਹੁਣ ਸਾਡੇ ਸਿੰਘ ਜਦੋਂ ਸ਼ੁਰੂ ਹੋਏ ਨੇ ਆਪਣੀ ਬੱਚੀਆਂ ਨੂੰ ਅਵੇਅਰ ਕਰਨ ਵਾਸਤੇ ਕਿ ਭਈ ਇਸ ਤਰੀਕੇ ਦੇ ਨਾਲ ਇੰਗਲੈਂਡ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਤੁਹਾਡੇ ਨਾਲ ਇਹ ਇਹ ਗੇਮਾਂ ਚੱਲ ਰਹੀਆਂ ਤੇ ਬਚ ਕੇ ਰਹਿਣਾ। ਉਹਦੇ ਵਿੱਚ ਜਦ ਇਹਨਾਂ ਨੂੰ ਚਾਹੀਦਾ ਸੀ, ਮੁਸਲਮਾਨ ਜੇ ਸਾਡੇ ਭਾਈ ਨੇ, ਤੇ ਇਹਨਾਂ ਨੂੰ ਚਾਹੀਦਾ ਸੀ ਉਹਨਾਂ ਗੰਦੇ ਬੰਦੇ ਨੂੰ ਇਸਲਾਮ ਚੋਂ ਖਾਰਿਜ ਕਰਦੇ ਤੇ ਇਹ ਕਹਿੰਦੇ ਵੀ ਇਹ ਇਸਲਾਮ ਨਹੀਂ ਕਰਦਾ, ਇਹ ਕੁਰਾਨ ਨਹੀਂ ਕਹਿੰਦੀ, ਇਹ ਮੁਸਲਮਾਨ ਨਹੀਂ ਨੇ, ਇਹ ਜਿਹੜੇ ਇਹ ਸ਼ੈਤਾਨ ਦੇ ਬੱਚੇ ਨੇ ਔਰ ਇਹ ਸ਼ੈਤਾਨੀ ਜਿਹੜੇ ਇਹ ਕੰਮ ਕਰਾ ਰਹੇ ਨੇ, ਕੋਈ ਵਸਵਸੇ ਪਾ ਕੇ ਸ਼ੈਤਾਨ ਕੰਮ ਕਰਾ ਰਿਹਾ ਤੇ ਅਸੀਂ ਇਹਨਾਂ ਦੇ ਖਿਲਾਫ, ਤੇ ਗੱਲ ਖਤਮ ਹੁੰਦੀ। ਉਹਨਾਂ ਨੇ ਚੱਕ ਕੇ ਗੁਰੂ ਸਾਹਿਬ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ, ਸੰਤ ਜਰਨੈਲ ਸਿੰਘ ਮਹਾਰਾਜ ਭਿੰਡਰਾਂ ਵਾਲੇ ਨੂੰ ਕਿੰਨੀਆਂ ਕਿੰਨੀਆਂ ਗਾਲਾਂ ਕੱਢੀਆਂ। ਫਿਰ ਸਾਡੇ ਜਦ ਸਿੰਘ ਗਰਮ ਹੋਏ ਨੇ ਉਹਨਾਂ ਦੇ ਉੱਤੇ ਤੇ ਅਕਾਲ ਤਖਤ ਤੋਂ ਬਿਆਨ ਆਉਂਦਾ ਵੀ ਇਹ ਜਿਹੜੀ ਲੜਾਈ ਸਿੱਖਾਂ ਨੇ ਪਾਈ ਆ। ਇੱਕ ਕੋਈ ਚੈਨਲ ਹੈ, ਮੈਂ ਤੁਹਾਨੂੰ ਪੜ੍ਹ ਕੇ ਦੱਸਦਾ, ਇਹੋ ਜਿਹੇ ਦੋ ਦੋ ਟਕੇ ਦੇ ਜਿਹੜੇ ਗੰਦੇ ਚੈਨਲ ਨੇ ਨਾ, ਇਹਨਾਂ ਨੂੰ ਵੀ ਬੈਨ ਹੋਣਾ ਚਾਹੀਦਾ ਪੰਜਾਬ ਦੇ ਵਿੱਚੋਂ, ਜਿਹੜੇ ਪੈਸੇ ਲੈ ਕੇ ਤੇ ਉਹਨਾਂ ਅ, ਵਾਸਤੇ ਕੰਮ ਕਰਦੇ ਨੇ। ਇਹ ਕੋਈ ਹੈ ਸੁਰਖਾਬ ਟੀਵੀ ਹੈ ਕੋਈ, ਔਰ ਇੰਨੇ ਇਹ ਕਿਸੇ ਗੰਦੀ ਨਸਲ ਦੇ ਨੇ ਸੁਰਖਾਬ ਟੀਵੀ ਵਾਲੇ। ਇਹਨਾਂ ਨੇ ਕੀ ਕੀਤਾ ਹੈ ਕਿ ਉਹ ਵੀਡੀਓ ਪਾਈ ਹੈ ਜਿਹ 'ਚ ਗੁੱਸੇ ਆਏ ਸਿੱਖਾਂ ਨੇ ਉਹਨਾਂ ਮੁਸਲਮਾਨਾਂ ਨੂੰ ਜਵਾਬ ਦਿੱਤਾ ਹੈ। ਪਰ ਜਿਹੜਾ ਇੰਨੇ ਸਾਲਾਂ ਤੋਂ ਮੁਸਲਮਾਨ ਕਰ ਰਹੇ, ਇਹ ਸੁਰਖਾਬ ਵਾਲੇ ਸੁੱਤੇ ਨੇ? ਕਿੰਨੀਆਂ ਕੀ ਖਬਰਾਂ ਚਲਾਈਆਂ ਇਹਨਾਂ ਨੇ। ਆਹ ਸੁਰਖਾਬ, ਇਹ ਸੁਰਖਾਬ ਦੇ ਖੰਭ ਲਾ ਕੇ ਤੇ ਇਹ ਕਿਹੜੀ ਜ਼ਮੀਨ ਤੇ ਉੱਡਦੇ ਪਏ ਨੇ, ਕਿਹੜੇ ਅਸ- ਅਸਮਾਨ 'ਚ ਉੱਡਦੇ ਪਏ ਨੇ ਵੀ ਕਦੀ ਇਹਨਾਂ ਨੇ ਐਸੀ ਕੋਈ ਖਬਰ ਨਹੀਂ ਚਲਾਈ ਵੀ ਸਿੱਖਾਂ ਦੀ ਬੱਚੀਆਂ ਕਿਵੇਂ। ਚਲੋ ਹਿੰਦੂ ਤੇ ਆਪਣਾ ਦੇਖਣਾ, ਉਹ ਜਾਗੇ ਹੋਏ ਨੇ, ਯੋਗੀ ਹੁਣੀਂ ਆਪਣਾ ਕੰਮ ਕਰਦੇ ਪਏ ਨੇ, ਮੈਂ ਸਿੱਖਾਂ ਦੀ ਸਿਰਫ ਗੱਲ ਕਰਾਂਗਾ। ਕਿਵੇਂ ਬੱਚੀਆਂ ਇਹ ਗੁੰਮਰਾਹ ਕੀਤੀਆਂ ਜਾ ਰਹੀਆਂ ਨੇ, ਬੱਚੀਆਂ ਬਾਰਾਂ ਬਾਰਾਂ ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ, ਜੇ ਇਹਨਾਂ ਨੂੰ ਕਹੋ, ਉਹ ਕਹਿੰਦੇ ਸਾਡੇ ਮੁੰਡੇ ਬੜੇ ਸੋਹਣੇ। ਕਿੱਡੇ ਕੁ ਤੁਸੀਂ ਸੋਹਣੇ ਹੋ ਯਾਰ?
ਤੇ ਇਹੋ ਜਿਹੇ ਗੰਦੇ ਚੈਨਲ ਜਿਹੜੇ ਨੇ, ਉਹ ਸਾਡੇ ਸਿੰਘਾਂ ਨੂੰ ਬਦਨਾਮ ਕਰਨ ਵਾਸਤੇ ਪੂਰਾ ਪ੍ਰਾਪੇਗੰਡਾ ਨਾਲ ਚੱਲਦੇ ਪਏ ਨੇ। ਮੈਨੂੰ ਲੱਗਦਾ ਇਹਨਾਂ ਦੀ ਵੀ ਉਹਨਾਂ ਵੱਲ ਵਿਆਹੀਆਂ ਨੇ ਬੱਚੇ ਮੁਸਲਮਾਨਾਂ ਵੱਲ ਵੀ, ਇਸ ਕਰਕੇ ਇਹ ਲੋਕ ਇਹ ਕੰਮ ਕਰਦੇ ਪਏ ਨੇ। ਵਰਨਾ ਸਿੱਖਾਂ ਦੇ ਅੰਦਰ ਇੰਨਾ ਹੀਣਤਾ, ਸਿੱਖਾਂ ਦੇ ਅੰਦਰ ਇੰਨੀ ਗਿਰਾਵਟ ਔਰ ਇੰਨੇ ਵਿਕੇ ਹੋਏ ਸਿੱਖ ਨਹੀਂ ਹੋ ਸਕਦੇ। ਦੂਸਰਾ ਅਕਾਲ ਤਖਤ ਜਿਹੜਾ ਬਿਆਨ ਦਾ ਇਹ ਸਿੰਘ ਸਾਹਿਬ ਹਰਪ੍ਰੀਤ ਜਸਬੀਰ ਸਿੰਘ ਦਾ, ਕੀ ਨਾਂ ਉਹਦਾ, ਰਘਵੀਰ ਸਿੰਘ ਦਾ, ਉਹਦਾ ਨਾਮ ਨਹੀਂ ਯਾਦ ਹੁੰਦਾ ਆਪਾਂ ਨੂੰ। ਉਹ ਹੈ ਸਿੰਘ ਸਾਹਿਬ ਦਿਖਣ ਵਾਲਾ ਬੰਦਾ, ਮੈਨੂੰ ਦੱਸੋ ਪਹਿਲਾਂ। ਇਸ ਮਸਲੇ ਤੇ ਅਕਾਲ ਤਖਤ ਮੁਸਲਮਾਨਾਂ ਦੇ ਹੱਕ 'ਚ ਖਲੋਂਦਾ। ਇਹ ਕੀ ਸਗੇ ਨੇ ਮੁਸਲਮਾਨਾਂ ਦੇ ਬਈ? ਕਰਤਾਰਪੁਰ ਸਾਹਿਬ ਮੁਸਲਮਾਨ ਟੋਪੀਆਂ ਪਾ ਕੇ ਫਿਰਨ ਹੱਥ ਪਿੱਛੇ ਕਰਕੇ ਤੇ ਕੋਈ ਕੁਛ ਨਾ ਕਵੇ, ਤੇ ਬਾਕੀਆਂ ਤੁਸੀਂ ਬਰਛੇ ਮਾਰਦੇ ਹੋ। ਦਰਬਾਰ ਸਾਹਿਬ ਦੇ ਉੱਤੇ ਇਹ ਅਕਾਲ ਤਖਤ ਤੇ ਤਿਰੰਗਾ ਲੈ ਕੇ ਆ ਜਾਣ ਤੇ ਕੋਈ ਕੁਛ ਨਾ ਕਵੇ, ਇਹ ਗਲਿਆਰੇ 'ਚ ਨਮਾਜ਼ ਕਰਨ ਕੋਈ ਕੁਛ ਨਾ ਕਵੇ, ਇਹ ਚੱਲਦੀ ਅਰਦਾਸ ਨਮਾਜ਼ ਕਰਨ ਕੋਈ ਕੁਛ ਨਾ ਕਵੇ। ਇਹ ਕਿਉਂ ਛੁੱਟੀ ਮੁਸਲਮਾਨਾਂ ਨੂੰ ਇੰਨੀ ਮਿਲੀ ਹੋਈ ਹੈ? ਇਹ ਹਰਪ੍ਰੀਤ ਸਿੰਘ ਪਾਕਿਸਤਾਨ ਜਾਵੇ ਤੇ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਬਾ ਗੁਰੂ ਨਾਨਕ ਕਵੇ। ਬਾਬਾ ਗੁਰੂ ਨਾਨਕ ਇਹ ਇਸਲਾਮਿਕ ਟਰਮੀਨੋਲੋਜੀ ਹੈ। ਬਾਬਾ ਗੁਰੂ ਨਾਨਕ ਕਲਮਾ ਹੋ ਹਮਦੋ ਸਨਾ ਕਰਦਾ ਹਸਨ ਹੁਸੈਨ ਦੀ। ਬਾਬਾ ਗੁਰੂ ਨਾਨਕ ਦੀ ਕਬਰ ਤੇ ਬਗਦਾਦ ਦੇ ਵਿੱਚ ਹੈ, ਕਿ ਇਹਨੂੰ ਪਤਾ ਨਹੀਂ ਹਰਪ੍ਰੀਤ ਸਿੰਘ ਨੂੰ? ਅਕਾਲ ਤਖਤ ਦਾ ਜਥੇਦਾਰ ਹੋਵੇ ਤੇ ਪੰਜਾਹ ਹਜ਼ਾਰ ਕਾਪੀ ਕੁਰਾਨ ਦੀ ਛਪਾ ਕੇ ਪੰਜਾਬੀ 'ਚ ਤੇ ਵੰਡੇ ਪੂਰੇ ਪੰਜਾਬ ਦੇ ਅੰਦਰ, ਤੇ ਕੁਰਾਨ ਤੇ ਪੀ ਐਚ ਡੀ ਕਰ ਰਿਹਾ ਹੋਵੇ, ਗੁਰੂ ਗ੍ਰੰਥ ਸਾਹਿਬ ਦੇ ਨਾਲ ਉਹਦੀ ਤੁਲਨਾ ਕਰ ਰਿਹਾ ਹੋਵੇ। ਇਹ ਸਾਰੀ ਸਾਰੀ ਜਿਹੜੀ ਸ਼੍ਰੋਮਣੀ ਕਮੇਟੀ I S I ਦੇ ਕਬਜ਼ੇ ਛੁਡਾਉਣੀ ਪੈਣੀ ਹੈ। ਤੇ ਜੇ ਸਾਡੇ ਸਿੰਘ ਉੱਥੇ ਔਲਖ ਨੂੰ ਫੋਨ ਕਰਨ ਤੇ ਉਹ ਕਹੇ ਕਿ ਜੰਟੇ ਨੂੰ ਫੋਨ ਕਰੋ ਕੈਨੇਡਾ ਦੇ ਵਿੱਚ, ਕਦੀ ਉਹ ਕਹੇ ਵੀ ਉਹਨੂੰ ਫੋਨ ਕਰੋ, ਕੀ ਨਾਂ ਇਹਦਾ, ਕਰਨੈਲ ਸਿੰਘ ਪੀਰ ਮੁਹੰਮਦ ਨੂੰ, ਕਿਉਂ ਫੋਨ ਕਰੋ ਵੀ ਉਹਨਾਂ ਨੂੰ? ਅਕਾਲ ਤਖਤ ਦੀ ਮਰਿਆਦਾ, ਅਕਾਲ ਤਖਤ ਦੇ ਸਿਧਾਂਤ ਇੰਨੇ ਕਮਜ਼ੋਰ ਹੋ ਗਏ ਨੇ ਕਿ ਇਹਨਾਂ ਦੇ ਗੋਡੇ ਤੇ ਤੁਸੀਂ ਸਿੱਧਾ ਹੀ ਕਹੋ ਨਾ ਯਾਰ ਤੁਸੀਂ ਵੀ ਆਪਣੀ ਕੁੜੀਆਂ ਵਿਆਹ ਦਿਓ ਨਾ ਮੁਸਲਮਾਨਾਂ ਨੂੰ, ਜਾਨ ਛੱਡੋ, ਲੜਦੇ ਕਾਹਤੋਂ ਪਏ ਹੋ? ਤੁਸੀਂ ਸਿੱਧਾ ਕਹਿ ਦਿਓ ਵੀ ਜੋ ਗੁਰੂ ਸਾਹਿਬ ਨੂੰ ਗੰਦ ਕਹਿੰਦੇ ਨੇ, ਚੋਰ ਕਹਿੰਦੇ ਨੇ, ਸਾਰਾ ਸੱਚ ਕਹਿੰਦੇ ਨੇ। ਸਿੱਧਾ ਹੀ ਤੁਸੀਂ ਕਹੋ ਨਾ ਸਾਨੂੰ ਫਿਰ ਵੀ ਸਿੱਖੋ ਤੁਸੀਂ ਮੰਨੋ, ਜੋ ਮੁਸਲਮਾਨ ਕਹਿੰਦੇ ਤੁਸੀਂ ਮੰਨੋ, ਨਮਾਜ਼ ਵੀ ਕਰੋ ਜਾ ਕੇ ਇਹਨਾਂ ਕੋਲ, ਆਪਣੀਆਂ ਬੱਚੀਆਂ ਖੁਦ ਛੱਡ ਕੇ ਆਓ ਜਾ ਕੇ ਇਹਨਾਂ ਕੋਲ। ਅਗਲੇ ਭਾਵੇਂ ਹੀਰਾ ਮੰਡੀ 'ਚ ਵੇਚ ਕੇ ਆਉਣ, ਚਾਹੇ ਬਾਰਾਂ ਬਾਰਾਂ ਸਾਲ ਦੇ ਬੱਚੇ ਨੂੰ ਸੱਠ ਸੱਠ ਸਾਲ ਦੇ ਬੁੱਢੇ ਵਿਆਹੁਣ, ਤਾਂ ਕਹਿ ਦੋ ਨਾ ਵੀ ਮਰ ਜਾਓ ਸਿੱਖੋ ਤੁਸੀਂ। ਐਡੀ ਨਪੁੰਸਕਤਾ, ਐਡਾ ਗਿਰਾ ਹੋਇਆ ਬਿਆਨ, ਐਡਾ ਮਰਨ ਦਾ ਮੁਕਾਮ ਇਹਨਾਂ ਅਕਾਲ ਤਖਤ ਸਾਹਿਬ ਦੇ ਉੱਤੇ ਬੈਠੇ ਇਹਨਾਂ ਇਹਨਾਂ ਸੱਤਾਧਾਰੀਆਂ ਦਾ। ਕਿਹੜੇ ਮੂੰਹ ਨਾਲ ਖੁਦ ਨੂੰ ਸਿੱਖ ਕਹਿੰਦੇ ਨੇ ਯਾਰ? ਅੱਜ ਅਗਰ ਸਿੱਖ ਅਸੀਂ ਅਵੇਅਰ ਕਰ ਰਹੇ ਹਾਂ, ਸਾਰੇ ਪਾਸੇ ਆਪਣੇ ਬੱਚਿਆਂ ਨੂੰ ਜਗਾ ਰਹੇ ਹਾਂ ਵੀ ਧੀਓ ਇਹ ਤਾਂ ਨਾ ਗੇਮ ਚ। ਸ਼੍ਰੋਮਣੀ ਕਮੇਟੀ ਦੋ ਦੋ ਹਜ਼ਾਰ ਰੁਪਈਆ ਲੈ ਕੇ ਉਹ ਜਸਬੀਰ ਖਾਨ ਨੂੰ ਦੋ ਦਫਾ ਅੰਮ੍ਰਿਤਧਾਰੀ ਹੋਣ ਦਾ ਸਰਟੀਫਿਕੇਟ ਦਿੰਦੀ ਹੈ, ਜਿਹਦੇ ਪਿਓ ਦਾ ਨਾਂ ਭੋਲਾ ਖਾਨ ਹੈ ਤੇ ਉਹ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਸਿੱਖਾਂ ਦੇ ਸਾਰੇ ਬੈਨੀਫਿਟ ਖਾਂਦਾ ਤੇ ਸਿੱਖਾਂ ਦੀ ਕੁੜੀ ਵੀ ਆਂਦਾ। ਤੁਸੀਂ ਡੁੱਬ ਕੇ ਮਰ ਨਹੀਂ ਜਾਂਦੇ ਦੋ ਦੋ ਰੁਪਏ ਦੋ ਦੋ ਹਜ਼ਾਰ ਪਿੱਛੇ? ਤੁਸੀਂ ਕਿਹੜੇ ਸਿੱਖ ਹੋ ਯਾਰ ਤੁਸੀਂ? ਤਾਂ ਤੁਸੀਂ ਕਿਉਂ ਨਹੀਂ ਖਤਨੇ ਕਰਾ ਕੇ ਮੁਸਲਮਾਨ ਹੀ ਬਣ ਜਾਂਦੇ ਫਿਰ? ਤੇ ਚੱਕ ਦੋ ਪ੍ਰਕਾਸ਼ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ, ਕਰਾਓ ਨਮਾਜ਼ਾਂ ਦਰਬਾਰ ਸਾਹਿਬ ਵਿੱਚ ਵੀ ਫਿਰ। ਜੇ ਤੁਸੀਂ ਇੰਨਾ ਹੀ ਤੁਸੀਂ ਖੁੱਲ੍ਹ ਕੇ ਆ ਹੀ ਗਏ ਮੈਦਾਨ 'ਚ, ਫਿਰ ਖੁੱਲ੍ਹ ਕੇ ਆ ਹੀ ਜਾਓ ਨਾ ਤੁਸੀਂ ਸਾਰੇ ਫਿਰ ਯਾਰ ਬਾਹਰ ਇੱਕ ਵਾਰੀ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਉਹ ਤੁਹਾਡੇ ਉੱਥੇ ਬਹਿ ਕੇ ਨਮਾਜ਼ ਕਰਕੇ ਜਾਂਦਾ ਪੂਰਾ ਇੱਕ ਮ- ਇੱਕ ਇੱਕ ਪੂਰੀ ਮ- ਅ, ਜਮਾਤ ਦੀ ਜਮਾਤ, ਜਿਹੜੀ ਤੁਹਾਡੇ ਗੁਰੂ ਤੋਂ ਮੁਨਕਰ ਹੈ, ਤੁਹਾਡੇ ਪਰਮੇਸ਼ਰ ਤੋਂ ਮੁਨਕਰ ਹੈ, ਜਿਹੜਾ ਤੁਹਾਨੂੰ ਮੱਥਾ ਗੁਰੂ ਨੂੰ ਗੁਰੂ ਨਹੀਂ ਮੰਨਦੀ, ਜਿਹੜਾ ਔਰੰਗਜ਼ੇਬ ਜਿਹਨੇ ਗੁਰੂ ਸਾਹਿਬ ਦਾ ਕਾਤਲ ਹੈ, ਉਹਨੂੰ ਆਪਣਾ ਨਬੀ ਮੰਨਦੇ ਪਏ ਨੇ। ਤੁਸੀਂ ਉਹਨਾਂ ਦੇ ਹੱਕ 'ਚ ਬਹਿ ਕੇ ਆਪਣੇ ਸਿੱਖਾਂ ਨੂੰ ਕਹਿ ਰਹੇ ਵੀ ਤੁਸੀਂ ਨਾ ਬੋਲੋ। ਉਹ ਤੁਹਾਡੇ ਗੁਰੂਆਂ ਨੂੰ ਗੰਦੇ ਕਹਿਣ, ਉਹ ਤੁਹਾਡੇ ਗੁਰੂਆਂ ਨੂੰ ਚੋਰ ਕਹਿਣ, ਉਹ ਤੁਹਾਡੇ ਗੁਰੂਆਂ ਨੂੰ ਡਾਕੂ ਕਹਿਣ, ਉਹ ਤੁਹਾਡੇ ਗੁਰੂ- ਗੁਰੂਆਂ ਨੂੰ ਵਾਜਬੁਲ ਕਤਲ ਕਹਿਣ, ਗੰਦੀਆਂ ਮਾਵਾਂ ਭੈਣਾਂ ਦੀ ਗਾਲਾਂ ਗੁਰੂ ਨਾਨਕ ਸਾਹਿਬ ਨੂੰ ਕੱਢਣ, ਉਹ ਠੀਕ ਹੈ। ਤੇ ਜੇ ਸਾਡੇ ਸਿੰਘ ਜਵਾਬ ਦਿੰਦੇ, ਸੁਰਖਾ ਵਾਲੇ ਕੰਜਰ ਤੇ ਅਕਾਲ ਤਖਤ ਵਾਲੇ ਜਿਹੜੇ ਨਪੁੰਸਕ ਜਿਹੜਾ ਲਾਣਾ ਉੱਥੇ ਕਾਬਜ਼ ਹੋਇਆ ਪਿਆ ਵਾ, ਇਹ ਸਾਡੇ ਸਿੱਖਾਂ ਨੂੰ ਕਹੋ ਵੀ ਤੁਸੀਂ ਚੁੱਪ ਕਰ ਜਾਓ। ਉਹ ਤੁਹਾਨੂੰ ਸ਼ਰਮ ਨਹੀਂ ਆਉਂਦੀ? ਤੁਸੀਂ ਡੁੱਬ ਕੇ ਨਹੀਂ ਮਰ ਜਾਂਦੇ? ਲੱਖ ਲਾਹਨਤ ਤੁਹਾਡੇ ਸਾਰਿਆਂ ਤੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।